Cold store ਵਿੱਚੋਂ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ। ਸਿਰਫ ਕਰੋੜ ਦੋ ਕਰੋੜ ਨਹੀਂ, ਘੱਟੋ ਘੱਟ ਢਾਈ ਤੋਂ ਤਿੰਨ ਕਰੋੜ ਦਾ ਜਿਹੜਾ ਸਮਾਨ ਸੀ, ਡਰਾਈ ਫਰੂਟ ਸੀ, ਉਹ ਚੋਰੀ ਕਰਕੇ ਲੈ ਗਏ ਨੇ।
ਆਲ ਓਵਰ ਪੰਜਾਬ ਦੇ ਵਿੱਚ ਫਸਟ ਟਾਈਮ ਹੋਇਆ ਹੋਊਗਾ ਕਿ ਇੰਨਾ ਵੱਡਾ ਪਲਾਨ ਕਰਕੇ, ਜਿਵੇਂ ਅਸੀਂ ਫਿਲਮਾਂ 'ਚ ਵੇਖਦੇ ਸੀ, ਉਵੇਂ ਅੱਜ ਫਿਲਮਾਂ ਵਰਗਾ ਸੀਨ ਇੱਥੇ ਕ੍ਰੀਏਟ ਕੀਤਾ ਗਿਆ। ਔਰ ਇਹਦੇ ਪਿੱਛੇ ਕੋਈ ਨਾ ਕੋਈ ਬਹੁਤ ਮਾਸਟਰਮਾਈਂਡ ਬੰਦਾ ਜਿਹਨੇ ਪੂਰਾ ਪਲਾਨ ਕੀਤਾ। ਟਰਾਂਸਪੋਰਟੇਸ਼ਨ, ਲੇਬਰ, ਸਭ ਤੋਂ ਪਹਿਲਾਂ ਬੰਦਿਆਂ ਨੂੰ ਬੰਦੀ ਬਣਾਇਆ। ਸਾਡੇ ਅੱਠ ਨੌਂ ਬੰਦਿਆਂ ਨੂੰ ਬੰਦੀ ਬਣਾ ਕੇ ਬੰਨ੍ਹਤਾ ਵਿਦ ਵੈਪਨਸ। ਉਹਨਾਂ ਕੋਲ ਪੰਜ ਛੇ ਪਿਸਟਲ, ਰਿਵਾਲਵਰ, ਸਾਰਾ ਕੁਝ ਹੀ ਹੈਗਾ ਸੀ। ਉਸ ਦੇ ਨਾਲ ਨਾਲ ਦਾਤਰ, ਕਿਰਪਾਨਾਂ, ਸਾਰਾ ਕੁਝ ਉਹ ਲੈ ਕੇ ਆਏ ਨੇ। ਉੱਪਰੋਂ ਡਰਾਈ ਫਰੂਟ, ਇਲਾਚੀਆਂ ਤੇ ਪਲੱਸ ਆਲਮੰਡਸ ਚੁੱਕੇ, ਸਾਰਾ ਮਹਿੰਗਾ ਸਮਾਨ ਚੁੱਕਿਆ। ਇੱਥੋਂ ਇਹ ਆਈਡੀਆ ਹੁੰਦਾ ਕਿ ਕੋਈ ਨਾ ਕੋਈ ਇਹਨਾਂ ਦੇ ਨਾਲ ਪ੍ਰੀ ਪਲਾਨਡ, ਮਾਸਟਰ ਪਲਾਨ ਬੰਦਾ ਜੁੜਿਆ ਜਿਹਨੇ ਇਹ ਸਾਰਾ ਕੁਝ ਕੀਤਾ।
ਅਕਸਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਨੇ, ਪਰ ਅੰਮ੍ਰਿਤਸਰ ਦੇ ਵਿੱਚ ਇੱਕ ਐਸੀ ਲੁੱਟ ਹੋਈ ਹੈ ਜਿਸ ਨੂੰ ਸੁਣ ਕੇ ਸਾਰੇ ਹੈਰਾਨ ਨੇ। ਅੰਮ੍ਰਿਤਸਰ ਦੇ ਮੈਂ ਇਸ ਵੇਲੇ ਇਬਨ ਕਲਾ ਪਿੰਡ ਵਿੱਚ ਹਾਂ, ਜਿੱਥੇ ਕੋਲਡ ਸਟੋਰ ਹੈ ਔਰ ਉਸ ਵਿੱਚ ਕਰੋੜਾਂ ਦੇ ਜੋ ਡਰਾਈ ਫਰੂਟਸ ਨੇ ਉਹ ਸਟੋਰ ਕੀਤੇ ਜਾਂਦੇ ਆ, ਦਾਲਾਂ ਮਸਾਲੇ ਸਟੋਰ ਕੀਤੇ ਜਾਂਦੇ ਆ। ਔਰ ਮੰਗਲਵਾਰ ਦੀ ਰਾਤ ਨੂੰ ਕਰੀਬ ਤਿੰਨ ਘੰਟੇ ਲਗਾਤਾਰ ਲੁਟੇਰਿਆਂ ਵੱਲੋਂ ਲੁੱਟ ਕੀਤੀ ਗਈ ਔਰ ਇਸ ਪੂਰੇ ਕੋਲਡ ਸਟੋਰ ਵਿੱਚੋਂ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ। ਸਿਰਫ ਕਰੋੜ ਦੋ ਕਰੋੜ ਨਹੀਂ, ਘੱਟੋ ਘੱਟ ਢਾਈ ਤੋਂ ਤਿੰਨ ਕਰੋੜ ਦਾ ਜਿਹੜਾ ਸਮਾਨ ਸੀ, ਡਰਾਈ ਫਰੂਟ ਸੀ, ਉਹ ਚੋਰੀ ਕਰਕੇ ਲੈ ਗਏ ਨੇ। ਆਹ ਕੋਲਡ ਸਟੋਰ ਦੀ ਤਸਵੀਰ ਤੁਹਾਨੂੰ ਬਾਹਰੋਂ ਦਿਖਾ ਰਿਹਾ। ਇੱਥੋਂ ਹੀ ਉਹ ਲੱਕੜ ਦੀ ਪੌੜੀ ਲਾ ਕੇ ਇੱਥੇ ਚੜ੍ਹੇ ਨੇ। ਬਾਹਰੋਂ ਉਹ ਕੈਂਟਰ ਲੈ ਕੇ ਅਤੇ ਬਲੈਰੋ ਗੱਡੀ ਤੇ ਸਵਾਰ ਹੋ ਕੇ ਆਏ ਨੇ। ਪੁਲਿਸ ਮੁਤਾਬਕ ਦਸ ਤੋਂ ਗਿਆਰਾਂ ਬੰਦੇ ਨੇ ਔਰ ਬਾਕੀ ਜਿਹੜੇ ਕੋਲਡ ਸਟੋਰ ਦੇ ਮਾਲਕ ਨੇ, ਜਿੱਥੇ ਅੰਮ੍ਰਿਤਸਰ ਦੀ ਮਜੀਠ ਮੰਡੀ ਦੇ ਜਿੰਨੇ ਵਪਾਰੀ ਨੇ ਡਰਾਈ ਫਰੂਟ ਦੇ, ਉਹਨਾਂ ਦਾ ਸਮਾਨ ਇੱਥੇ ਸਟੋਰ ਰਹਿੰਦਾ, ਵੱਖ-ਵੱਖ ਵਪਾਰੀ ਦਾ ਸਮਾਨ ਇੱਥੇ ਰਹਿੰਦਾ ਔਰ ਦੋ ਤੋਂ ਢਾਈ ਕਰੋੜ ਦਾ ਜਿਹੜਾ ਲੁੱਟ ਦਾ ਮਾਮਲਾ ਇਹ ਦੇਖਣ ਨੂੰ ਮਿਲਿਆ। ਔਰ ਪੌੜੀ ਥਾਣੀ ਦਾਖਲ ਹੋ ਕੇ ਇਧਰੋਂ ਕੁਰਸੀ ਤੋਂ ਉਤਰੇ ਨੇ ਔਰ ਵਾਪਸੀ ਵੀ ਇਧਰੋਂ ਗਏ ਨੇ। ਆ ਜਿਹੜੇ ਨਿਸ਼ਾਨ ਨੇ ਬੂਟਾਂ ਦੇ ਵੀ ਦੇਖ ਸਕਦੇ ਆ। ਔਰ ਜਿੱਥੇ ਇਹ ਦੋ ਕਮਰੇ ਅਸੀਂ ਦੇਖ ਸਕਦੇ ਆ, ਇੱਥੇ ਜਿਹੜੇ ਮਜ਼ਦੂਰ ਕੰਮ ਕਰਦੇ ਆ ਜਾਂ ਇੱਥੇ ਕਾਮੇ ਜਿਹੜੇ ਕੰਮ ਕਰਦੇ ਆ, ਉਹ ਇੱਥੇ ਰਾਤ ਰੁਕਦੇ ਆ ਔਰ ਉਹਨਾਂ ਨੂੰ ਬਾਹਰੋਂ ਕੀ ਗੇਟ ਤੇ ਲੋਕ ਲਾ ਕੇ ਬੰਦ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਲੁੱਟ ਨੂੰ ਅੰਜਾਮ ਦਿੱਤਾ ਗਿਆ। ਇਸੇ ਰਸਤੇ ਫਿਰ ਇਹਨਾਂ ਨੇ ਆ ਵੱਡਾ ਗੇਟ ਖੋਲ੍ਹਿਆ। ਗੇਟ ਖੋਲ੍ਹਣ ਤੋਂ ਬਾਅਦ ਜਿਹੜਾ ਆਪਣਾ ਕੈਂਟਰ ਸੀਗਾ ਵੱਡਾ, ਜਿਸ ਵਿੱਚ ਸਮਾਨ ਲੋਡ ਕਰਕੇ ਲੈ ਕੇ ਗਏ ਨੇ, ਇੱਥੇ ਲਿਆਂਦਾ। ਔਰ ਮੈਂ ਕੋਲਡ ਸਟੋਰ ਵਿੱਚ ਦੱਸਦਾ ਕੀ ਕੀ ਸਮਾਨ ਪਿਆ ਹੁੰਦਾ। ਬਦਾਮ, ਕਾਜੂ, ਪਿਸਤਾ, ਕਾਲੀ ਮਿਰਚ, ਹਰੀ ਇਲਾਇਚੀ, ਵੱਖ-ਵੱਖ ਦਾਲਾਂ, ਕਾਲੇ ਚਨੇ ਔਰ ਮਲੱਠੀ ਤਾਂ ਹੋਰ ਕਈ ਤਰ੍ਹਾਂ ਦੀ ਸਮੱਗਰੀ ਜਿਹੜੀ ਹੈ ਸਟੋਰ ਕੀਤੀ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਸਿਲੈਕਟਿਵ ਚੀਜ਼ਾਂ ਹੀ ਜਿਹੜੀਆਂ ਚੋਰੀ ਕੀਤੀਆਂ ਗਈਆਂ ਨੇ, ਜਿਵੇਂ ਕਿ ਜੋ ਚੀਜ਼ਾਂ ਦੀ ਕੀਮਤ ਵੱਧ ਹੈ, ਬਦਾਮ, ਅੰਜੀਰ, ਕਾਲੀ ਮਿਰਚ, ਕਾਜੂ, ਇਸ ਤਰ੍ਹਾਂ ਦੇ ਨਾਲ। ਸੋ ਇਹ ਸਾਰੀ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ, ਇਸ ਵਿੱਚ ਮਲੱਠੀ ਹੈ, ਵੱਖ-ਵੱਖ ਥਾਂ ਦੇ ਉੱਤੇ ਹੋਰ ਮਸਾਲੇ ਪਏ ਨੇ, ਪਰ ਉਹ ਸਿੱਧਾ ਕੋਲਡ ਸਟੋਰ ਵਿੱਚ ਗਏ, ਜਿਵੇਂ ਉਹਨਾਂ ਨੂੰ ਪੂਰੀ ਪਲੈਨਿੰਗ ਦਾ ਪਤਾ ਹੋਵੇ ਕਿ ਕਿਸ ਤਰੀਕੇ ਨਾਲ ਕੰਮ ਕਰਨਾ। ਸੋ ਇੱਥੇ ਜੋ ਕੋਲਡ ਸਟੋਰ ਦੇ ਵਿੱਚ ਜਿਨ੍ਹਾਂ ਦਾ ਸਮਾਨ ਪਿਆ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਫਿਲਹਾਲ ਕੀ ਇਹਨਾਂ ਦਾ ਕਹਿਣਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਅਸੀਂ ਕੋਲਡ ਸਟੋਰ ਦੀਆਂ ਤਸਵੀਰਾਂ ਦਿਖਾਈਏ, ਜਿੱਥੇ ਕਿ ਇਹ ਸਾਰਾ ਜਿਹੜਾ ਡਰਾਈ ਫਰੂਟ ਹੈ ਸਟੋਰ ਹੁੰਦਾ ਔਰ ਹੁਣ ਵੀ ਲੋਡਿੰਗ ਅਨਲੋਡਿੰਗ ਦੀ ਕੰਮ ਜਿਹੜਾ ਕੰਮ ਹੈ ਚੱਲਦਾ ਵਾ। ਜਰਨੈਲ ਸਿੰਘ ਢੋਟ ਸਾਡੇ ਨਾਲ ਮੌਜੂਦ ਨੇ। ਢੋਟ ਸਾਹਿਬ, ਜੋ ਇੱਥੇ ਕੰਮ ਹੋਇਆ ਮੰਗਲਵਾਰ ਰਾਤ ਨੂੰ, ਕਰੀਬ ਕਹਿੰਦੇ ਢਾਈ ਤਿੰਨ ਘੰਟੇ ਲਗਾਤਾਰ ਲੁੱਟ ਕਰਦੇ ਰਹੇ, ਸਿਲੈਕਟਿਵ ਚੀਜ਼ਾਂ ਲੈ ਕੇ ਗਏ, ਉਹ ਪੂਰਾ ਮਾਮਲਾ ਕੀ ਹੈ, ਕਿਵੇਂ ਦਾਖਲ ਹੁੰਦੇ ਨੇ, ਕਿਸ ਤਰੀਕੇ ਨਾਲ ਅੰਜਾਮ ਦਿੰਦੇ ਨੇ?
ਸਰ, ਮਾਮਲਾ ਤੇ ਬਹੁਤ ਖਤਰਨਾਕ ਹੋਇਆ ਜੀ। ਮੇਰਾ ਖਿਆਲ ਆ ਕਿ ਆਲ ਓਵਰ ਪੰਜਾਬ ਦੇ ਵਿੱਚ ਫਸਟ ਟਾਈਮ ਹੋਇਆ ਹੋਊਗਾ ਕਿ ਇੰਨਾ ਵੱਡਾ ਪਲਾਨ ਕਰਕੇ, ਜਿਵੇਂ ਅਸੀਂ ਫਿਲਮਾਂ 'ਚ ਵੇਖਦੇ ਸੀ, ਉਵੇਂ ਅੱਜ ਫਿਲਮਾਂ ਵਰਗਾ ਸੀਨ ਇੱਥੇ ਕ੍ਰੀਏਟ ਕੀਤਾ ਗਿਆ। ਔਰ ਇਹਦੇ ਪਿੱਛੇ ਕੋਈ ਨਾ ਕੋਈ ਬਹੁਤ ਮਾਸਟਰਮਾਈਂਡ ਬੰਦਾ ਜਿਹਨੇ ਪੂਰਾ ਪਲਾਨ ਕੀਤਾ। ਟਰਾਂਸਪੋਰਟੇਸ਼ਨ, ਲੇਬਰ, ਸਭ ਤੋਂ ਪਹਿਲਾਂ ਬੰਦਿਆਂ ਨੂੰ ਬੰਦੀ ਬਣਾਇਆ, ਸਾਡੇ ਅੱਠ ਨੌਂ ਬੰਦਿਆਂ ਨੂੰ ਬੰਦੀ ਬਣਾ ਕੇ ਬੰਨ੍ਹਤਾ ਵਿਦ ਵੈਪਨਸ। ਉਹਨਾਂ ਕੋਲ ਪੰਜ ਛੇ ਪਿਸਟਲ, ਰਿਵਾਲਵਰ, ਸਾਰਾ ਕੁਝ ਹੀ ਹੈਗਾ ਸੀ। ਉਸ ਦੇ ਨਾਲ ਨਾਲ ਦਾਤਰ, ਕਿਰਪਾਨਾਂ, ਸਾਰਾ ਕੁਝ ਲੈ ਕੇ ਆਏ ਨੇ। ਉਸ ਦੇ ਨਾਲ ਉਹਨਾਂ ਨੇ ਬੰਦਿਆਂ ਤੇ ਜਿੰਨਾ ਪ੍ਰੈਸ਼ਰ ਬਣਾਇਆ ਕਿ ਉਹ ਇੰਨੇ ਜ਼ਿਆਦਾ ਸਹਿਮ ਗਏ ਕਿ ਕੁਝ ਕਰ ਹੀ ਨਹੀਂ ਪਾਏ। ਉਸ ਤੋਂ ਬਾਅਦ ਫਿਰ ਉਹਨਾਂ ਨੇ ਐਂਟਰੀ ਕਰਕੇ, ਐਂਟਰੀ ਕਰਨ ਤੋਂ ਬਾਅਦ ਇੱਥੇ ਮਹਿੰਗਾ ਸਮਾਨ ਪਿਆ ਸੀ, ਅੰਜੀਰ, ਤੁਸੀਂ ਸਮਝਦੇ ਹੋ ਕਿੰਨਾ ਮਹਿੰਗਾ ਸਮਾਨ ਆ, ਅੰਜੀਰ ਚੁੱਕਿਆ। ਇੱਥੋਂ ਥੱਲੇ ਵੇਖੋਗੇ ਤੇ ਇੱਥੋਂ ਕਾਜੂ ਚੁੱਕੇ, ਉੱਪਰ ਚਲ ਜਾਓ, ਉੱਪਰੋਂ ਡਰਾਈ ਫਰੂਟ, ਇਲਾਚੀਆਂ ਤੇ ਪਲੱਸ ਇਲਾਚੀਆਂ ਤੇ ਪਲੱਸ ਆਲਮੰਡਸ ਚੁੱਕੇ, ਸਾਰਾ ਮਹਿੰਗਾ ਸਮਾਨ ਚੁੱਕਿਆ। ਇੱਥੋਂ ਇਹ ਆਈਡੀਆ ਹੁੰਦਾ ਕਿ ਕੋਈ ਨਾ ਕੋਈ ਇਹਨਾਂ ਦੇ ਨਾਲ ਪ੍ਰੀ ਪਲਾਨਡ, ਮਾਸਟਰ ਪਲਾਨ ਬੰਦਾ ਜੁੜਿਆ ਜਿਹਨੇ ਇਹ ਸਾਰਾ ਕੁਝ ਕੀਤਾ।
ਸੋ ਜੋ ਬਾਹਰ ਸਮਾਨ ਪਿਆ ਹੋਇਆ ਉਹ ਤੁਸੀਂ ਖੁੱਲ੍ਹੇ 'ਚ ਰੱਖਿਆ, ਉਹਦੇ 'ਚ ਕੀ ਕੀ ਹੈ, ਉਹ ਤੋਂ ਕੋਈ ਹੱਥ ਨਹੀਂ ਲੱਗਾ?
ਉਹ ਉਹ ਨਾਰਮਲੀ ਸਮਾਨ ਹੈ, ਸਸਤਾ ਸਮਾਨ ਹੈ। ਬਾਹਰ ਨਾ ਕੱਲ੍ਹ ਹੀ ਪਰਸੋਂ ਹੀ ਉੱਥੇ ਆਇਆ ਸੀ ਸਮਾਨ ਜਿਹਨੂੰ ਆਪਾਂ ਕਹਿੰਦੇ ਆ ਕਾਲੀ ਮਿਰਚ।
ਹੂੰ
ਕਾਲੀ ਮਿਰਚ ਬਾਹਰੋਂ ਆਉਣ ਕਰਕੇ ਉੱਥੇ ਉੱਥੇ ਬਾਹਰ ਲਵਾ ਲਈ ਸੀ ਕਿ ਅੰਦਰੋਂ ਜਗ੍ਹਾ ਬਣਾ ਕੇ ਤੇ ਉਹਨੂੰ ਉੱਥੇ ਸੈੱਟ ਕੀਤਾ ਜਾਏਗਾ, ਤੇ ਉੱਥੋਂ ਬਾਹਰੋਂ ਕਾਲੀ ਮਿਰਚ ਲੈ ਕੇ ਚੁੱਕੇ ਉਹ।
ਹੂੰ ਹੂੰ
ਇਸ ਕਰਕੇ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਬਹੁਤ ਵੱਡਾ ਕੀਤਾ। ਤੇ
ਤੇ ਜਿਵੇਂ ਹੁਣ ਆਹ ਕੋਲਡ ਸਟੋਰ ਦੇ ਵਿੱਚ ਇੱਥੇ ਇੱਥੇ ਕੀ ਕੀ ਸਮਾਨ ਪਿਆ ਹੋਇਆ ਔਰ ਇੱਥੋਂ ਕੀ ਕੀ ਚੋਰੀ ਹੋਇਆ?
ਇਹ ਭਾਜੀ ਜਿਹੜੀ ਸਾਡੇ ਡੇਲੀ ਯੂਜ਼ਸ ਆ ਨਾ, ਇਹ ਸਾਡੇ ਮਤਲਬ ਜਿਹੜੀ ਹੋਲਸੇਲ ਮਾਰਕੀਟ ਹੈ ਮਜੀਠ ਮੰਡੀ, ਉਹਦੇ ਨਾਲ ਰਿਲੇਟਡ ਸਾਡਾ ਸਟੋਰ ਆ।
ਹੂੰ ਹੂੰ
ਹੋਲਸੇਲ ਮਾਰਕੀਟ ਦੇ ਵਿੱਚ ਜਿੰਨਾ ਵੀ ਸਮਾਨ ਹੁੰਦਾ, ਉਹ ਸਾਰੇ ਜਿਹੜੇ ਹੋਲਸੇਲਰ ਨੇ, ਜਿਹੜੇ ਡਿਸਟ੍ਰੀਬਿਊਟਰ ਨੇ, ਉਹ ਕੰਪਨੀ ਤੋਂ ਮਾਲ ਖਰੀਦ ਕੇ ਸਾਡੇ ਕੋਲ ਸਟੋਰ ਕਰਦੇ ਨੇ। ਉਹ ਆਪਣੀ ਜ਼ਰੂਰਤ ਮੁਤਾਬਕ ਉਹਨਾਂ ਨੂੰ ਦਸ ਲੋੜ ਆ, ਵੀਹ ਲੋੜ ਆ, ਸਾਡੇ ਕੋਲੋਂ ਲੈ ਕੇ ਅੱਗੇ, ਕਿਉਂਕਿ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਜਗ੍ਹਾ ਛੋਟੀਆਂ, ਦੁਕਾਨਾਂ ਛੋਟੀਆਂ ਹੋਣ ਕਰਕੇ ਇੱਥੇ ਸਟੋਰ ਕਰਦੇ ਨੇ ਤੇ ਅਕੋਰਡਿੰਗ ਟੂ ਯੂਜ਼ ਸਾਡੇ ਕੋਲ ਮੰਗਵਾਉਂਦੇ ਰਹਿੰਦੇ ਆ ਤੇ ਅੱਗੇ ਸੇਲ ਕਰਦੇ ਰਹਿੰਦੇ ਆ।
ਜਿਵੇਂ ਇੱਥੇ ਦੇਖ ਸਕਦੇ ਹਾਂ ਕਾਜੂ ਲੱਗਾ ਹੋਇਆ, ਕਿਤੇ ਕਾਲੇ ਚਨੇ ਨੇ, ਦਾਲਾਂ ਨੇ, ਮਟਰ ਹੈ, ਕੁਛ ਹੈ।
ਤੁਹਾਡੇ ਧਿਆਨ 'ਚ ਹੋਰ ਲਿਆ ਰਿਹਾ ਮੈਂ ਚੀਜ਼ ਕਿ ਤੁਸੀਂ ਇਹ ਪੈਕਡ ਸਮਾਨ ਆ, ਇਹਦੇ ਉੱਪਰ ਕੰਪਨੀ ਲਿਖੀ ਹੈ, ਉਹਨਾਂ ਸਾਰਾ ਸਮਾਨ ਬ੍ਰਾਂਡਡ ਚੁੱਕਿਆ।
ਇੱਥੋਂ
ਕਿਸੇ ਨੇ ਕੋਈ ਬੋਰੀ ਨਹੀਂ ਛੇੜੀ, ਕਿਸੇ ਨੇ ਕੁਝ ਨਹੀਂ ਚੁੱਕਿਆ, ਸਾਰਾ ਬ੍ਰਾਂਡਡ ਸਮਾਨ ਚੁੱਕਿਆ ਤੇ ਮਹਿੰਗਾ ਸਮਾਨ ਚੁੱਕਿਆ।
ਜੋ ਸਿੰਪਲ ਸਮਾਨ ਸੀਗਾ ਘਟੀਆ ਕੁਆਲਿਟੀ ਦਾ, ਉਹ ਪਿਆ ਹੋਇਆ।
ਤੁਸੀਂ ਦੇਖ ਰਹੇ ਹੋ ਕਿੰਨਾ ਪਈਆਂ ਕੁਆਲਿਟੀ। ਚਲੋ ਜਿਹਦਾ ਸਮਾਨ ਆ ਭਾਜੀ ਉਹਦੇ ਲਈ ਵਧੀਆ, ਅਸੀਂ ਘਟੀਆ ਨਹੀਂ ਕਹਿ ਸਕਦੇ, ਬਟ ਉਹਨਾਂ ਨੇ ਜੋ ਪਲਾਨ ਕੀਤਾ ਸਾਰਾ ਪ੍ਰੀ ਪਲਾਨ ਚੁੱਕਿਆ ਔਰ ਸਾਰਾ ਬ੍ਰਾਂਡਡ ਸਮਾਨ ਚੁੱਕਿਆ।
ਬਾਕੀ ਕਿਸੇ ਹੋਰ ਚੀਜ਼ ਚੈਕਿੰਗ ਨਹੀਂ ਕੀਤੀ, ਕੋਈ ਕੋਈ ਸਮਾਨ ਛੇੜਿਆ ਹੋਵੇ?
ਇਹ ਭਾਜੀ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ ਨਾ। ਹੁਣ ਸਾਨੂੰ ਪਤਾ ਨਹੀਂ, ਇੱਥੋਂ ਜਾਂਦੇ ਹੋਏ ਇੱਕ ਬੋਰੀ ਉੱਥੋਂ ਚੁੱਕ ਕੇ ਲੈ ਗਏ ਹੋਣ। ਉਹ ਜਦੋਂ ਸਟਾਕ ਬੰਦਾ ਸਮਾਨ ਮੰਗਾਏਗਾ, ਉਹਦੇ ਦਸ ਤੋੜੇ ਪਏ ਆ, ਜਦੋਂ ਨੌ ਨਿਕਲਣਗੇ ਤੇ ਸਮਝਾਂਗੇ ਇੱਕ ਚੋਰੀ ਹੈ।
ਬਿਲਕੁਲ, ਮੈਂ ਇਹ ਤਸਵੀਰ ਇਸ ਕਰਕੇ ਦਿਖਾ ਰਿਹਾ ਕਿ ਕਿੰਨੇ ਹੌਸਲੇ ਬੁਲੰਦ ਨੇ। ਪਹਿਲੇ ਅਸੀਂ ਦੇਖਦੇ ਹਾਂ ਕਿ ਗੱਡੀਆਂ ਲੁੱਟਣ ਸ਼ੁਰੂ ਹੋ ਗਏ ਨੇ ਜਾਂ ਸੋਨਾ ਲੁੱਟ ਕੇ ਲੈ ਜਾਂਦੇ ਨੇ ਮਾਰਕੀਟ ਦੇ ਵਿੱਚੋਂ, ਪਰ ਹੁਣ ਤੇ ਕੋਲਡ ਸਟੋਰ ਜਿੱਥੇ ਕਿ ਕਰੋੜਾਂ ਦਾ ਸਮਾਨ ਪਿਆ ਹੁੰਦਾ ਵਪਾਰੀ ਦਾ, ਉਹ ਵੀ ਹੁਣ ਸੇਫ ਨਹੀਂ ਹੈਗਾ। ਸੋ ਸਾਡੇ ਨਾਲ ਜਿਵੇਂ ਜਰਨੈਲ ਸਿੰਘ ਟੋਟ ਹੋਣੀ ਦਾ ਗੱਲ ਕਰਦੇ ਪਏ ਨੇ, ਉੱਪਰੋਂ ਥੱਲੇ ਜਿੱਥੇ ਵੀ ਕੋਲਡ ਸਟੋਰ ਦੇ ਵਿੱਚ ਸਮਾਨ ਪਿਆ ਸੀਗਾ, ਟੋਟ ਸਾਹਿਬ, ਉੱਪਰ ਜਿਹੜਾ ਸਮਾਨ ਪਿਆ ਹੋਇਆ ਉੱਥੇ ਕੀ ਜਿਹੜਾ ਲੈ ਕੇ ਗਏ ਨੇ, ਔਰ ਜੇ ਗੱਲ ਕਰੀਏ ਕਿੰਨਾ ਅਮਾਉਂਟ ਜਿਹੜਾ ਹੁਣ ਤੱਕ ਲਮਸਮ ਬਣ ਸਕਦਾ, ਕਿਉਂਕਿ ਜਿੰਨਾ ਕੋਸਟਲੀ
ਭਾਜੀ ਜਿੰਨਾ ਕੁ ਹੁਣ ਤੱਕ ਮੋਟਾ ਮੋਟਾ ਆਈਡੀਆ ਆਇਆ ਨਾ, ਨੀਅਰ ਅਬਾਊਟ ਦੋ ਸੀਆਰ ਦੇ ਕੋਲ ਸਾਨੂੰ ਨਜ਼ਰ ਆ ਰਿਹਾ। ਆਉਣ ਵਾਲੇ ਸਮੇਂ 'ਚ ਕੋਈ ਮਾਲ ਟਰੇਸ ਹੋ ਜਾਏਗਾ ਤੇ ਘਟ ਵੀ ਜਾਏਗਾ, ਜੇ ਵੱਧ ਜਾਏਗਾ ਤੇ ਉਹ ਵੱਧ ਵੀ ਜਾਏਗਾ।
ਹੂੰ
ਇਸ ਕਰਕੇ
ਸੋ ਇਹ ਜਿਹੜੀ ਜਿਵੇਂ ਬੋਰੀ ਹੁਣ ਆਹ ਫਟੀ ਹੋਈ ਆ, ਇਹ ਵੀ ਚੈੱਕ ਕੀਤੀ ਇਹਨਾਂ ਨੇ ਕਿ ਕੀ ਚੀਜ਼?
ਹਾਂਜੀ, ਇਹ ਨਾ ਬੋਰੀ ਭਾਰੀ ਹੈ ਕਿ ਕੀ ਹੈਗਾ, ਉਹਦੇ ਵਿੱਚ ਮਟਰ ਹੈਗੇ ਸੀ, ਡਰਾਈ ਮਟਰ।
ਹੂੰ
ਉਹ ਤੁਹਾਨੂੰ ਪਤਾ ਇੰਨੇ ਕੋਸਟਲੀ ਨਹੀਂ ਹੁੰਦੇ, ਉਹਨਾਂ ਨੇ ਚੁੱਕੇ ਨਹੀਂ। ਉਹਦੇ ਨਾਲ ਹੀ ਜਿਹੜੀਆਂ ਹੋਰ ਬੋਰੀਆਂ ਪਈਆਂ ਸੀ, ਅੰਜੀਰ ਦੀਆਂ ਬੋਰੀਆਂ ਪਈਆਂ ਸੀ, ਉਹ ਚੁੱਕ ਕੇ ਲੈ ਗਏ।
ਸੋ ਮਤਲਬ ਜੋ ਚੀਜ਼ ਚੁੱਕੀ ਹੈ ਮਹਿੰਗੀ ਚੁੱਕੀ ਹੈ, ਔਰ ਚੂਜ਼ੀ ਕੋਈ ਲੁਟੇਰਾ ਲੱਗਦਾ ਜਿਹੜਾ ਕਿ ਹਰ ਚੀਜ਼ ਚੂਜ਼ ਕਰਕੇ ਲੈ ਕੇ ਗਿਆ।
ਮਾਸਟਰ ਪਲਾਨ ਆ ਜੀ ਕੋਈ।
ਹਾਂ
ਇਹ ਐਵੇਂ ਲੱਗਦਾ ਜਿਵੇਂ ਕਿਸੇ ਚੋਰ ਨੇ ਕਿਸੇ ਨਾਲ ਡੀਲ ਕੀਤੀ ਹੋਵੇ ਕਿ ਮੈਨੂੰ ਇਹ ਸਮਾਨ ਚਾਹੀਦਾ।
ਹੂੰ
ਇਹ ਤੁਸੀਂ ਦੇਖ ਰਹੇ ਹੋ ਅੰਜੀਰ ਦੇ ਡੱਬੇ ਪਏ ਨੇ, ਇਹਦੀ ਦਸ ਕਿਲੋ ਦੀ ਪੈਕਿੰਗ ਆ।
ਹੂੰ
ਇਹ ਅੰਜੀਰ ਚੁੱਕੀ ਹੈ। ਉਹਦੇ ਵਿੱਚ ਉਹਨਾਂ ਦਾ ਮੈਂ ਜੋ ਸੋਚਿਆ ਕਿ ਉਹਨਾਂ ਦਾ ਇਹ ਵੀ ਮਾਈਂਡ ਸੀ ਕਿ ਅਸੀਂ ਭਾਰਾ ਸਮਾਨ ਚੁੱਕ ਨਹੀਂ ਸਕਦੇ ਤੇ ਲਾਈਟ ਵੇਟ ਚੀਜ਼ਾਂ ਚੁੱਕੋ ਤੇ ਮਹਿੰਗੀਆਂ ਚੁੱਕੋ।
ਅੱਛਾ, ਆਏ ਜਿਵੇਂ ਅ, ਅ, ਟੱਪ ਕੇ ਪਹੁੰਚੇ, ਕੰਧਾਂ ਟੱਪ ਕੇ ਪਹੁੰਚੇ, ਸਮਾਨ ਲੈ ਕੇ ਕਿਵੇਂ ਗਏ?
ਬਾਹਰੋਂ ਤਾਲਾ ਤੋੜਿਆ ਜੀ ਉਹਨਾਂ ਨੇ ਮੇਨ ਗੇਟ ਤੋਂ, ਮੇਨ ਗੇਟ ਤੋਂ ਤਾਲਾ ਤੋੜ ਕੇ ਲੈ ਕੇ ਗਏ ਨੇ। ਫਿਰ ਆਫਿਸ 'ਚ ਜਿਹੜੀਆਂ ਚਾਬੀਆਂ ਪਈਆਂ ਸੀ ਉਹ ਸਾਰੀਆਂ ਚੁੱਕੀਆਂ ਕੱਲ ਪੁਲਿਸ ਨੇ। ਅੱਜ ਫੋਰੈਂਸਿਕ ਵਾਲੇ ਉਹ ਸਾਰਾ ਸਮਾਨ ਲੈ ਗਏ। ਤੁਸੀਂ ਜੇ ਕੱਲ ਹਾਂਜੀ, ਇੱਕ ਕੈਂਟਰ, ਇੱਕ ਮਹਿੰਦਰਾ ਪਿਕਅਪ ਵਾਈਟ ਕਲਰ ਦੀ, ਹੋਰ ਪੰਜ ਛੇ
ਕੈਂਟਰ ਲੈ ਕੇ ਆਏ ਸੀ ਕਿ ਨਾਲ ਆਪਣੇ? ਕਿੰਨੀਆਂ ਬੋਰੀਆਂ ਜਾਂ ਕਿੰਨੇ ਅਸੀਂ ਕਹਿ ਸਕਦੇ ਕੱਟੇ ਨਾਲ ਗਏ?
ਉਹ ਮੈਨੇਜਰ ਕੋਲ ਡਿਟੇਲ ਆ ਭਾਜੀ। ਤਕਰੀਬਨ ਮੈਨੂੰ ਜਿੰਨੀਆਂ ਕੁ ਯਾਦ ਹੋ ਗਈਆਂ, ਇੱਕ ਸੌ ਅੱਸੀ ਦੇ ਕੋਲ ਤੇ ਕਾਜੂ ਨੇ, ਔਰ ਇਹ ਪਚਵੰਜਾ ਛਪੰਜਾ ਡੱਬੇ ਆਏ ਜੇ, ਇਦਾਂ ਦਾ ਕੁਝ ਜਿੱਦਾਂ ਮੈਂ ਸੁਣ ਰਿਹਾ ਕੱਲ ਦਾ। ਮਤਲਬ ਸਾਰੇ ਪੰਜਾਹ ਤੋਂ ਵੱਧ ਹੀ ਆ, ਕੋਈ ਪੰਜਾਹ, ਕੋਈ ਪੈਂਤੀ, ਕੋਈ ਸੰਤਾਲੀ, ਕੋਈ ਡੇਢ ਸੌ, ਇਦਾਂ ਹੀ ਆ, ਸਾਰੇ ਲੈ ਕੇ ਗਏ।
ਸੋ ਹੁਣ ਜੇ ਗੱਲ ਕਰੀਏ ਜਿਹੜੇ ਲੁਟੇਰੇ ਸਮਾਨ ਲੈ ਕੇ ਗਏ ਨੇ, ਪੂਰੀ ਹਰ ਤਰੀਕੇ ਨਾਲ ਲੁੱਟ ਕੀਤੀ ਹੈ, ਟੈਕਨੀਕਲੀ ਤਰੀਕੇ ਨਾਲ ਹਰ ਚੀਜ਼ ਦੇਖ ਕੇ ਗਏ ਹੈ, ਉਹ ਕੀ ਇਹ ਸਮਾਨ ਬਾਹਰ ਵੇਚਣਗੇ ਜਾਂ ਕੀ ਲੱਗਦਾ ਹੈ ਕਿ ਕਿ ਤੁਸੀਂ ਇਹ ਪੁਰਾਣਾ ਸਮੇਂ ਤੋਂ ਕੰਮ ਕਰਦੇ ਪਏ ਹੋ?
ਮੈਂ ਇੱਕ ਤੁਹਾਡੇ ਚੈਨਲ ਦੇ ਥਰੂ ਮੈਸੇਜ ਦੇ ਰਿਹਾ ਕਿ ਕੱਲ ਦੀ ਜਦੋਂ ਪ੍ਰੈਸ ਇਨਵੋਲਵ ਹੋਈ ਹੈ ਔਰ ਐਸਐਸਪੀ ਸਾਹਿਬ ਦੀ ਇਨਵੋਲਵਮੈਂਟ ਤੋਂ ਬਾਅਦ ਸਾਰਾ ਸਿਸਟਮ ਐਕਟਿਵ ਹੋਣ ਦੇ ਬਾਅਦ ਮੈਨੂੰ ਲੱਗ ਰਿਹਾ ਕਿ ਉਹ ਸਮਾਨ ਕਿਤੇ ਵੇਚ ਨਹੀਂ ਪਾਉਣਗੇ ਔਰ ਪੁਲਿਸ ਬੜੀ ਮੁਸਤੈਦੀ ਨਾਲ ਉਹਨਾਂ ਦੇ ਪਿੱਛੇ ਲੱਗੀ ਹੈ।
ਹੂੰ
ਮੈਨੂੰ ਆਸ ਹੈ ਕਿ ਕੱਲ ਤੱਕ ਜਾਂ ਪਰਸੋਂ ਤੱਕ ਪੁਲਿਸ ਉਹਨਾਂ ਨੂੰ ਫੜ ਕੇ ਸਾਰਾ ਸਮਾਨ ਸਾਨੂੰ ਰਿਕਵਰ ਕਰਾਏਗੀ।
ਬਿਲਕੁਲ, ਜਿਵੇਂ ਅ, ਅਸੀਂ ਤੁਹਾਨੂੰ ਇੱਕ ਇੱਕ ਤਸਵੀਰ ਦਿਖਾਈ ਹੈ ਔਰ ਪੁਲਿਸ ਦੇ ਵੱਲੋਂ ਹੁਣ ਟੀਮਾਂ ਲਾ ਦਿੱਤੀਆਂ ਗਈਆਂ ਨੇ, ਵਪਾਰੀਆਂ ਨਾਲ ਵੀ ਮੀਟਿੰਗ ਕੀਤੀ ਗਈ ਪੁਲਿਸ ਦੇ ਵੱਲੋਂ ਔਰ ਕੋਲਡ ਸਟੋਰ ਉੱਤੇ ਵੀ ਐਸਐਸਪੀ ਦਿਹਾਤੀ ਚਰਨਜੀਤ ਸਿੰਘ ਸੋਹਲ ਪਹੁੰਚੇ ਸੀ। ਉਹਨਾਂ ਨੇ ਕਿਹਾ ਕਿ ਜੋ ਸਮਾਨ ਚੋਰੀ ਹੋਇਆ, ਜਿਹਦੀ ਲੁੱਟ ਹੋਈ ਹੈ, ਅਸੀਂ ਉਸ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਦੂਜੇ ਪਾਸੇ ਕੋਲਡ ਸਟੋਰ ਜਿਹੜੇ ਹੈਗੇ ਆ, ਉਹਨਾਂ ਦੇ ਆਸ-ਪਾਸ ਜਿਹੜੀ ਪੁਲਿਸ ਦੀ ਨਫਰੀ ਆ ਉਹ ਲਾਵਾਂਗੇ ਔਰ ਪੀਸੀਆਰ ਲਗਾਤਾਰ ਜਿਹੜੀ ਪੈਟਰੋਲਿੰਗ ਹੈ ਉਹ ਕਰਦੀ ਰਹੇਗੀ। ਹੁਣ ਦੇਖਦੇ ਹਾਂ ਕਿ ਇਹ ਲੁਟੇਰੇ ਬਦਾਮ ਖਾਣਗੇ ਜਾਂ ਜੇਲ੍ਹ ਦੇ ਵਿੱਚ ਰੋਟੀਆਂ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, Daily Post Punjab Haryana Himachal, ਅੰਮ੍ਰਿਤਸਰ।